ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਆਪਾਂ ਸਟੋਰੀ ਕਰ ਰਹੇ ਸੀ ਨਾ ਨਲ ਤੇ ਦਮਿਅੰਤੀ ਦੀ। ਤਾਂ ਇਹ ਜਿਹੜੇ ਬਹੁਤ ਭਗਤੀ ਭਾਵ ਵਾਲੇ ਬਹੁਤ ਚੰਗੇ ਰਾਜਾ ਰਾਣੀ ਸੀ, ਪਰ ਸਮੇਂ ਨੇ ਇਸ ਤਰ੍ਹਾਂ ਦੀ ਕਰਵਟ ਲਈ, ਕਿਉਂਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਅਸਲੀ ਇਨਸਾਨ ਉਹੀ ਹੈ ਜਿਹੜਾ ਮਾੜੇ ਸਮੇਂ ਦੇ ਵਿੱਚ ਵੀ, ਚੰਗੇ ਸਮੇਂ ਦੇ ਵਿੱਚ ਵੀ ਪਰਮਾਤਮਾ ਦਾ ਲੜ ਘੁੱਟ ਕੇ ਫੜੀ ਰੱਖੇ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਕਿਹਾ ਨਾ ਕਿ ਦੁੱਖ ਦੇ ਸਮੇਂ ਅਰਦਾਸ, ਸੁੱਖ ਦੇ ਸਮੇਂ ਸ਼ੁਕਰਾਨਾ ਤੇ ਹਰ ਸਮੇਂ ਸਿਮਰਨ, ਇਹ ਆਪਾਂ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਆਪਾਂ ਨੂੰ ਕਦੇ ਵੀ ਨਹੀਂ ਛੱਡ ਕੇ ਜਾਂਦੇ। ਆਪਣੀਆਂ ਗਲਤੀਆਂ ਹੁੰਦੀਆਂ ਨੇ, ਆਪਣੇ ਕਰਮ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਆਪਾਂ ਨੂੰ ਫਿਰ ਔਖਾ ਸਮਾਂ ਵੀ ਦੇਖਣਾ ਪੈ ਜਾਂਦਾ। ਪਰ ਮਹਾਰਾਜ ਸਾਹਿਬ ਜੀ ਫਰਮਾਉਂਦੇ ਨੇ ਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਜਿਸ ਤਰ੍ਹਾਂ ਆਪਾਂ ਕੱਪੜੇ ਬਦਲਦੇ ਹਾਂ, ਦੁੱਖ ਤੇ ਸੁੱਖ ਇਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਤੇ ਨਾ ਤਾਂ ਕਦੇ ਸੁੱਖ ਸਦੀਵੀ ਰਹਿੰਦਾ, ਨਾ ਕਦੇ ਦੁੱਖ ਹੀ ਸਦਾ ਲਈ ਰਹਿੰਦਾ। ਸੋ ਇਹ ਸਮਾਂ ਵੀ ਗੁਜ਼ਰ ਹੀ ਜਾਏਗਾ, ਇਹ ਸੋਚ ਕੇ ਬੰਦਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ, ਜੋ ਮਹਾਰਾਜ ਸਾਹਿਬ ਨੇ ਆਪਾਂ ਨੂੰ ਸਮਝਾਇਆ। ਨਹੀਂ ਤਾਂ ਹੁਣ ਆਪਾਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਕਿੰਨੇ ਬੰਦੇ ਦੁਖੀ ਹੋ ਕੇ ਉਹ ਇੰਨਾ ਉਹਨਾਂ ਦੀ ਆਤਮਾ ਇੰਨਾ ਬਲਵਾਨ ਨਹੀਂ ਹੁੰਦੇ ਅੰਦਰੋਂ, ਕਿਉਂਕਿ ਉਹਨਾਂ ਨੂੰ ਨਾਮ ਦਾ ਆਸਰਾ ਨਹੀਂ ਹੁੰਦਾ, ਇਸ ਕਰਕੇ ਉਹ ਸੁਸਾਈਡ ਵੀ ਕਰ ਲੈਂਦੇ ਨੇ। ਪਰ ਇਹ ਨਹੀਂ ਪਤਾ ਕਿ ਜਿਵੇਂ ਕਿਸੇ ਨੇ ਲਿਖਿਆ ਨਾ ਕਿ ਅਬ ਤੋਂ ਘਬਰਾ ਕੇ ये कहते हैं कि मर जाएंगे, ਮਰ ਕੇ ਵੀ ਚੈਨ ਨਾ ਪਾਇਆ ਤੋ ਕਿਧਰ ਜਾਏਂਗੇ। ਕਿਉਂਕਿ ਭੁਲੇਖਾ ਹੀ ਹੁੰਦਾ ਵੀ ਸ਼ਾਇਦ ਸਾਡੇ ਸਰੀਰ ਦੇ ਅੰਤ ਨਾਲ ਸਾਡੇ ਦੁੱਖਾਂ ਦਾ ਅੰਤ ਹੋ ਜੇ, ਪਰ ਇਹ ਹੁੰਦਾ ਨਹੀਂ, ਸਗੋਂ ਹੋਰ ਵੀ ਜ਼ਿਆਦਾ ਭਟਕਣਾ ਹੋ ਜਾਂਦੀ ਹੈ ਤੇ ਬਹੁਤ ਵੱਡਾ ਪਾਪ ਲੱਗਦਾ। ਆਤਮ ਘਾਤੀ ਸੋ ਜਗਤ ਕਸਾਈ, ਇਹ ਇੰਨਾ ਵੱਡਾ ਪਾਪ ਹੈ ਕਿ ਜਿਵੇਂ ਸਾਰੇ ਸੰਸਾਰ ਦੀ ਹੱਤਿਆ ਕਰ ਦੋ ਤੇ ਆਤਮਘਾਤ ਕਰਨ ਦਾ ਇੰਨਾ ਵੱਡਾ ਆਪਾਂ ਨੂੰ ਸਜ਼ਾ ਭੁਗਤਣੀ ਪੈਂਦੀ ਹੈ ਕਿ ਫਿਰ ਕਦੇ ਵੀ ਬੰਦਾ ਮੁਕਤ ਹੋ ਨਹੀਂ ਸਕਦਾ, ਬਸ ਭਟਕਦਾ ਰਹਿੰਦਾ, ਭਟਕਦਾ ਰਹਿੰਦਾ। ਸੋ ਇਹ ਜਿਹੜਾ ਸਮਾਂ ਆਇਆ ਨਲ ਤੇ ਦਮਿਅੰਤੀ ਦੇ ਉੱਤੇ, ਰਾਜਾ ਨਲ ਦੇ ਅੰਦਰ ਕਲਯੁਗ ਪ੍ਰਵੇਸ਼ ਕਰ ਗਿਆ ਸੀ ਤੇ ਉਹ ਉਸਨੇ ਕਿਹਾ ਸੀ ਕਿ ਮੈਨੂੰ ਨਹੀਂ ਕੋਈ ਹਿਲਾ ਸਕਦਾ, ਕਿ ਮੈਂ ਵੈਸੇ ਗੁਣਵਾਨ ਵੀ ਬਹੁਤ ਸੀ, ਕੋਈ ਚੀਜ਼ ਨਹੀਂ ਸੀ ਜਿਹੜੀ ਉਹਨੂੰ ਨਹੀਂ ਆਉਂਦੀ ਸੀ। ਐਡਾ ਵੱਡਾ ਰਾਜਾ ਤਾਂ ਚਲੋ ਸੀ ਹੀ, ਚੰਗਾ ਵੀ ਬਹੁਤ ਸੀ, ਧਰਮੀ ਵੀ ਬਹੁਤ ਸੀ। ਉਸ ਨੂੰ ਸਾਰੀਆਂ ਕਲਾਵਾਂ ਦੇ ਵਿੱਚ ਗਿਆਨ ਸੀ, ਜਿਸ ਤਰ੍ਹਾਂ ਪਾਕ ਕਲਾ, ਕਿ ਜਿਸ ਤਰ੍ਹਾਂ ਉਹ ਖਾਣੇ ਵੀ ਬਣਾਉਣੇ ਇੰਨੇ ਸੋਹਣੇ ਜਾਣਦਾ ਸੀ ਰਾਜਾ ਹੋਣ ਦੇ ਬਾਵਜੂਦ, ਤੇ ਉਸ ਨੂੰ ਘੋੜਿਆਂ ਨੂੰ ਉਡਾ ਕੇ ਹੀ ਲੈ ਜਾਂਦਾ ਹੁੰਦਾ ਸੀ, ਤੇ ਦਾਨ ਪੁੰਨ ਵੀ ਬਹੁਤ ਕਰਦਾ ਸੀ। ਸਾਰੀਆਂ ਚੀਜ਼ਾਂ ਦੇ ਵਿੱਚ ਉਹ ਐਕਸਪਰਟ ਸੀ। ਦੋਨੋਂ ਇਹ ਨਲ ਤੇ ਦਮਿਅੰਤੀ, ਇਹ ਸੰਗੀਤ ਦੇ ਵਿੱਚ, ਨ੍ਰਿਤ ਦੇ ਵਿੱਚ ਇਹਨਾਂ ਨੂੰ ਸਾਰਾ ਕੁਛ ਆਉਂਦਾ ਸੀ।
ਪਰ ਬਸ ਪ੍ਰੋਬਲਮ ਉੱਥੇ ਹੀ ਆਈ ਕਿ ਸੈਲਫ ਕੌਨਫੀਡੈਂਸ ਤਾਂ ਹੋਣਾ ਚਾਹੀਦਾ, ਪਰ ਗੋਡ ਕੌਨਫੀਡੈਂਸ ਸੈਲਫ ਕੌਨਫੀਡੈਂਸ ਤੋਂ ਉੱਪਰ ਹੁੰਦਾ। ਸੋ ਆਪਾਂ ਹਮੇਸ਼ਾ ਉਸਦੀ ਆਸ ਦੇ ਤੇ ਰਹੀਏ, ਉਸਦੇ ਆਸਰੇ ਤੇ ਕਿ ਪਰਮਾਤਮਾ ਮੇਰੇ ਵਿੱਚ ਕੋਈ ਬਲ ਨਹੀਂ, ਕੋਈ ਸ਼ਕਤੀ ਨਹੀਂ, ਤੂੰ ਹੀ ਮੈਨੂੰ ਗਾਈਡ ਕਰ, ਤੂੰ ਹੀ ਮੈਨੂੰ ਜਿਸ ਤਰ੍ਹਾਂ ਚਲਾਉਣਾ ਚਾਹੇ ਉਵੇਂ ਚਲਾ। ਤੇ ਇਸਨੇ ਇਹ ਕਿਹਾ ਸੀ ਕਿ ਜਦੋਂ ਇਸ ਨੂੰ ਨਾਰਦ ਰਿਸ਼ੀ ਜੀ ਨੇ ਸਮਝਾਇਆ ਸੀ ਕਿ ਤੇਰਾ ਨਾ ਸਮਾਂ ਇਸ ਤਰ੍ਹਾਂ ਦਾ ਆਉਣ ਵਾਲਾ ਹੈ ਕਿ ਕਲਯੁਗ ਨੇ ਤੇਰੇ ਤੇ ਪ੍ਰਭਾਵ ਪਾ ਲੈਣਾ, ਫਿਰ ਕਲਯੁਗ ਮਾੜੇ ਕੰਮ ਕਰਵਾਉਂਦਾ ਹੈ। ਤੇ ਇਹਨੇ ਕਿਹਾ ਸੀ ਕਿ ਮੈਨੂੰ ਕਲਯੁਗ ਕੀ ਕਰ ਸਕਦਾ, ਕਿ ਮੈਨੂੰ ਇੰਨੀ ਪਰਮਾਤਮਾ ਨੇ ਬੁੱਧੀ ਅਕਲ ਬਖਸ਼ੀ ਹੈ, ਮੈਨੂੰ ਸਾਰਾ ਕੁਛ ਆਉਂਦਾ ਵੀ ਮੈਂ ਇੰਨਾ ਵੱਡਾ ਮੇਰਾ ਰਾਜ ਹੈ। ਉਦੋਂ ਜਿਹੜਾ ਇੰਡੀਆ ਦਾ ਰਾਜ ਸੀ, ਇਕੱਲਾ ਇਕੱਲਾ ਇੰਡੀਆ ਦਾ ਰਾਜ ਨਹੀਂ ਸੀ ਹੁੰਦਾ, ਆਲ ਓਵਰ ਦਾ ਵਰਲਡ ਹੀ ਹੁੰਦਾ ਸੀ। ਇਸ ਨੂੰ ਚੱਕਰਵਰਤੀ ਰਾਜੇ ਕਹਿੰਦੇ ਸੀ ਨਾ, ਵੀ ਇੱਕ ਛਤਰ ਦੇ ਥੱਲੇ ਛਤਰਪਤੀ ਜਿਹਨੂੰ ਰਾਜਾ ਕਹਿੰਦੇ ਸੀ ਨਾ, ਕਿ ਉਦੋਂ ਬਹੁਤ ਸਾਰੇ ਕੰਟਰੀਜ਼ ਤਾਂ ਬਣੇ ਹੀ ਨਹੀਂ ਸੀ। ਬਸ ਇਹ ਜਿਹੜਾ ਇੰਡੀਆ ਦਾ ਇੰਨਾ ਵੱਡਾ ਇਹ ਵਿਸ਼ਾਲ ਦੇਸ਼ ਸੀ ਕਿ ਇਸ ਦਾ ਜਿਹੜਾ ਰਾਜਾ ਹੁੰਦਾ ਸੀ ਉਹ ਬਹੁਤ ਸ਼ਹਿਨਸ਼ਾਹ ਬਹੁਤ ਵੱਡਾ ਹੁੰਦਾ ਸੀ। ਸੋ ਜਦੋਂ ਸਮਾਂ ਆਇਆ ਵੀ ਇਹਦੀ ਮੱਤ ਫਿਰ ਗਈ, ਕਲਯੁਗ ਇਹਦੇ ਅੰਦਰ ਪ੍ਰਵੇਸ਼ ਕਰ ਗਿਆ, ਤਾਂ ਇਸ ਨੇ ਜੂਆ ਖੇਡ ਲਿਆ, ਜੂਏ ਦੇ ਵਿੱਚ ਸਾਰਾ ਕੁਛ ਹਾਰ ਗਿਆ। ਫਿਰ ਸਾਰਾ ਟੱਬਰ ਖੇਰੂ ਖੇਰੂ ਹੋ ਗਿਆ। ਬੱਚਿਆਂ ਨੂੰ ਤਾਂ ਚਲੋ ਉਹਨੇ ਆਪਣੇ ਨਾਨਕੇ ਭੇਜਤਾ ਸੀ ਦਮਿਅੰਤੀ ਨੇ, ਪਰ ਨਲ ਤੇ ਦਮਿਅੰਤੀ ਦੋਨੋਂ ਜੰਗਲਾਂ 'ਚ ਭਟਕਦੇ ਫਿਰਦੇ ਰਹੇ। ਫਿਰ ਦਮਿਅੰਤੀ ਨੂੰ ਸੁੱਤੀ ਪਈ ਨੂੰ ਛੱਡ ਕੇ ਨਲ ਚਲਿਆ ਗਿਆ। ਫਿਰ ਦਮਿਅੰਤੀ ਨੇ ਕਿੰਨੀਆਂ ਮੁਸੀਬਤਾਂ ਸਹਿ ਕੇ ਸਿਰਫ ਉਸਨੂੰ ਇੰਨਾ ਆਸਰਾ ਸੀ ਕਿ ਜਦੋਂ ਉਹ ਇਸ ਕਗਾਰ 'ਤੇ ਸੀ, ਜਦੋਂ ਉਹਨੂੰ ਸੱਪ ਨਿਗਲਣ ਲੱਗਿਆ ਸੀ ਤੇ ਉਹਨੇ ਕਿਹਾ ਵੀ ਚੰਗਾ ਇਹਦੇ ਨਾਲ ਮੈਂ ਮਰ ਹੀ ਜਾਵਾਂ। ਤਾਂ ਫਿਰ ਉੱਥੇ ਰਿਸ਼ੀ ਆਸ਼ਰਮ ਪ੍ਰਗਟ ਹੋਇਆ ਸੀ ਪਰਮਾਤਮਾ ਵੱਲੋਂ ਹੀ, ਤੇ ਉਹਨਾਂ ਨੇ ਕਿਹਾ ਸੀ ਕਿ ਸਾਡੀਆਂ ਸੰਤਾਂ ਦੀਆਂ ਮੰਡਲੀਆਂ ਸਾਰੇ ਕਿਤੇ ਘੁੰਮਦੀਆਂ ਰਹਿੰਦੀਆਂ ਨੇ ਧਰਤੀ ਤੇ, ਅਸੀਂ ਪਰਮਾਤਮਾ ਵੱਲੋਂ ਹੀ ਸਾਡੀ ਡਿਊਟੀ ਹੈ ਕਿ ਕਿਸੇ ਨੂੰ ਸਹਾਰਾ ਦੇਣਾ, ਉਸ ਨੂੰ ਉਪਦੇਸ਼ ਦੇਣਾ, ਤੇ ਵੀ ਤੂੰ ਹੌਸਲਾ ਨਾ ਹਾਰ। ਇਹ ਹੁਣ ਜੇ ਚੰਗਾ ਸਮਾਂ ਨਹੀਂ ਤੇਰਾ ਰਿਹਾ ਤਾਂ ਮਾੜਾ ਸਮਾਂ ਵੀ ਨਹੀਂ ਰਹਿਣਾ, ਇੱਕ ਦਿਨ ਜ਼ਰੂਰ ਤੁਸੀਂ ਇਕੱਠੇ ਹੋਵੋਗੇ, ਪਰ ਉਦੋਂ ਤੱਕ ਪਰਮਾਤਮਾ ਦੇ ਆਸਰੇ ਆਪਣੇ ਸ਼ੁਭ ਕੰਡਕਟ ਦੇ ਨਾਲ ਜ਼ਿੰਦਗੀ ਜੀਓ। ਤੇ ਫਿਰ ਦਮਿਅੰਤੀ ਤਾਂ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਈ ਸੀ, ਤੇ ਜਿਹੜਾ ਨਲ ਸੀ ਉਹ ਆਪਾਂ ਦੇਖਿਆ ਸੀ ਕਿ ਉਸਨੇ ਇੱਕ ਸੱਪ ਦੀ ਜਾਨ ਬਚਾਈ ਸੀ। ਸੱਪ ਵੀ ਬਹੁਤ ਵੱਡਾ ਜਿਹੜਾ ਇਹਨਾਂ ਦਾ ਰਾਜਾ ਹੀ ਸੀ ਕਿਸਮ ਦਾ ਕਾਲਕੂਟ, ਤੇ ਉਹਦੀ ਜ਼ਹਿਰ ਜਿਹੜੀ ਸੀ ਨਾ ਇੰਨੀ ਜ਼ਿਆਦਾ ਸਟਰੋਂਗ ਹੁੰਦੀ ਹੈ ਕਿ ਉਹ ਹਜ਼ਾਰਾਂ ਬੰਦਿਆਂ ਨੂੰ ਇੱਕ ਡਰੋਪ ਉਹਦੀ ਜ਼ਹਿਰ ਦੀ ਮਾਰ ਸਕਦੀ ਹੈ। ਪਰ ਉਸਨੇ ਜਦੋਂ ਨਲ ਨੂੰ ਡੰਗਿਆ ਤਾਂ ਉਹਨੇ ਨਾਲ ਵਰ ਵੀ ਦਿੱਤਾ ਕਿ ਕਿਉਂਕਿ ਤੂੰ ਮੇਰੀ ਜਾਨ ਬਚਾਈ ਹੈ ਨਾ, ਸੱਪ ਸੜ ਰਿਹਾ ਸੀ ਅੱਗ 'ਚ, ਉਹਨੇ ਕੱਢਤਾ ਸੀ ਉਹਨੂੰ ਬਾਹਰ ਨਲ ਨੇ। ਤੇ ਸੱਪ ਨੇ ਕਿਹਾ ਕਿ ਹੁਣ ਜਿਹੜੀ ਇਹ ਮੇਰੀ ਜਿਹੜੀ ਜ਼ਹਿਰ ਹੈ ਨਾ ਤੈਨੂੰ ਮਾਰੂਗੀ ਨਹੀਂ, ਤੇ ਉਹਦਾ ਰੰਗ ਰੂਪ ਬਦਲਤਾ ਜ਼ਹਿਰ ਨੇ। ਨਲ ਸੀ ਜਿਹੜਾ ਬਹੁਤ ਗੋਰਾ ਚਿੱਟਾ ਲੰਮਾ ਉੱਚਾ ਬਹੁਤ ਸੁੰਦਰਤਾ ਵਾਲਾ ਸੀ, ਪਰ ਉਸਦਾ ਕੱਦ ਬੜਾ ਛੋਟਾ ਹੋ ਗਿਆ ਜ਼ਹਿਰ ਦੇ ਪ੍ਰਭਾਵ ਨਾਲ, ਉਹਦਾ ਰੰਗ ਕਾਲਾ ਪੈ ਗਿਆ, ਉਸ ਦੀਆਂ ਬਾਹਾਂ ਵੀ ਸੁੰਗੜ ਕੇ ਛੋਟੀਆਂ ਛੋਟੀਆਂ ਹੋ ਗਈਆਂ ਤੇ ਛੋਟਾ ਜਿਹਾ ਕੱਦ ਹੋ ਗਿਆ। ਪਰ ਉਸਦੀ ਫਿਰ ਬੁੱਧੀ, ਸਿਆਣਪ ਤੇ ਜਿਹੜੀ ਬੋਲੀ ਸੀ, ਆਵਾਜ਼ ਦੀ ਮਿਠਾਸ, ਉਹ ਉਹੀ ਰਹੀ। ਤਾਂ ਉਹ ਜਿਹੜਾ ਸੱਪ ਸੀ ਉਸਨੇ ਕਿਹਾ ਕਿ ਜਿਹੜਾ ਮੇਰਾ ਜ਼ਹਿਰ ਹੈ ਨਾ, ਇਹ ਤੇਰੇ ਅੰਦਰ ਰਿਜ਼ਰਵ ਹੈ, ਇਹ ਤੈਨੂੰ ਨੁਕਸਾਨ ਨਹੀਂ ਪਹੁੰਚਾਊਗਾ, ਪਰ ਜਿਹੜਾ ਤੇਰੇ ਅੰਦਰ ਕਲਯੁਗ ਬੈਠਾ ਹੋਇਆ ਨਾ ਡੇਰੇ ਲਾ ਕੇ, ਤਾਂ ਇਹ ਕਲਯੁਗ ਨੂੰ ਜ਼ਰੂਰ ਇਹ ਸਾੜੂਗਾ। ਇਹ ਜ਼ਹਿਰ ਹੌਲੀ ਹੌਲੀ ਇੰਨਾ ਸਾੜੂਗਾ ਨਾ ਕਲਯੁਗ ਨੂੰ ਕਿ ਉਹ ਫਿਰ ਅੰਤ ਨੂੰ ਤੈਨੂੰ ਛੱਡ ਜੂਗਾ, ਫਿਰ ਤੇਰਾ ਸਾਰਾ ਕੁਝ ਦੁਬਾਰਾ ਤੈਨੂੰ ਹਾਸਲ ਹੋ ਜੂਗਾ। ਸੋ ਇਸ ਤਰ੍ਹਾਂ ਜਿਹੜਾ ਰਾਜਾ ਨਲ ਸੀ ਉਹ ਫਿਰ ਇੱਕ ਜੰਗਲ ਪਾਰ ਕਰਕੇ ਇੱਕ ਰਾਜੇ ਕੋਲ ਪਹੁੰਚਿਆ। ਅਯੁੱਧਿਆ ਦਾ ਰਾਜਾ ਸੀ ਉਹ ਤੇ ਬੜਾ ਚੰਗਾ ਸੀ ਉਹ ਰਾਜਾ ਵੀ। ਤੇ ਉਸ ਰਾਜੇ ਕੋਲ ਜਾ ਕੇ ਉਸਨੇ ਦੱਸਿਆ ਕਿ ਮੇਰੇ ਵਿੱਚ ਇਹ ਗੁਣ ਹੈ ਕਿ ਮੈਂ ਬਹੁਤ ਸਾਰੀਆਂ ਵਿੱਦਿਆ ਜਾਣਦਾ, ਸਪੈਸ਼ਲੀ ਮੈਂ ਘੋੜਿਆਂ ਦੀ ਵਿੱਦਿਆ ਬਹੁਤ ਚੰਗੀ ਤਰ੍ਹਾਂ ਜਾਣਦਾ। ਤੇ ਰਾਜੇ ਨੂੰ ਉਸੇ ਦੀ ਲੋੜ ਸੀ, ਕਿਉਂਕਿ ਉਹ ਰਾਜੇ ਨੂੰ ਵੀ ਬਹੁਤ ਸਾਰੇ ਉਹਦੇ ਉਹਨੂੰ ਗੁਣ ਹਾਸਲ ਸੀ ਅਯੁੱਧਿਆ ਦੇ ਰਾਜੇ ਨੂੰ, ਪਰ ਉਸਨੂੰ ਘੋੜਿਆਂ ਦੇ ਉੱਤੇ ਨਹੀਂ ਇੰਨਾ ਹੋਲਡ ਸੀ ਤੇ ਉਸ ਕਰਕੇ ਉਸਨੇ ਉਸਨੂੰ ਨੌਕਰੀ ਤੇ ਰੱਖ ਲਿਆ। ਤੇ ਉਸਨੂੰ ਕੋਈ ਪਛਾਣ ਹੀ ਨਹੀਂ ਸਕਦਾ ਸੀ, ਕਿਉਂਕਿ ਉਹ ਤਾਂ ਬਿਲਕੁਲ ਹੀ ਸਧਾਰਨ ਆਦਮੀਆਂ ਨਾਲੋਂ ਵੀ ਜਿਹੜਾ ਨਲ ਸੀ ਹੁਣ ਬਿਲਕੁਲ ਹੀ ਐਵੇਂ ਕਰੂਪ ਜਿਹਾ ਬਣਿਆ ਹੋਇਆ ਸੀ। ਇਸ ਕਰਕੇ ਕਿਸੇ ਨੂੰ ਉਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ। ਉਹ ਬਸ ਘੋੜਿਆਂ ਦੀ ਸੇਵਾ ਕਰਦਾ ਸੀ ਤੇ ਉੱਥੇ ਆਪਣੇ ਘੋੜਿਆਂ ਦੇ ਸਟੇਬਲ ਦੇ ਵਿੱਚੋਂ ਨੇੜੇ ਉੱਥੇ ਹੀ ਰਹਿੰਦਾ ਹੁੰਦਾ ਸੀ। ਜਿਹੜੀ ਦਮਿਅੰਤੀ ਸੀ ਉਸਨੇ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਆਂ, ਕਿਉਂਕਿ ਉਸਨੂੰ ਪਤਾ ਸੀ ਕਿ ਰਿਸ਼ੀਆਂ ਨੇ ਮੈਨੂੰ ਕਿਹਾ ਕਿ ਚੰਗਾ ਸਮਾਂ ਵੀ ਆਊਗਾ। ਪਰ ਉਹ ਬੜੇ ਵਿਯੋਗ ਦੇ ਵਿੱਚ ਰਹਿੰਦੀ ਸੀ। ਉਸਨੇ ਹੁਣ ਤੱਕ ਆਪਣੇ ਕੱਪੜੇ ਤੱਕ ਨਹੀਂ ਬਦਲੇ, ਇਸ਼ਨਾਨ ਨਹੀਂ ਕੀਤਾ, ਕੋਈ ਸਾਜ ਸ਼ਿੰਗਾਰ ਨਹੀਂ ਕੀਤਾ। ਉਹ ਕਹਿੰਦੀ ਵੀ ਮੇਰਾ ਧਰਮ ਮੇਰੇ ਪਤੀ ਦੇ ਨਾਲ ਹੈ, ਮੇਰੀ ਜ਼ਿੰਦਗੀ, ਮੇਰਾ ਸਾਰਾ ਹਾਰ ਸ਼ਿੰਗਾਰ, ਜਦ ਤੱਕ ਮੇਰਾ ਪਤੀ ਨਹੀਂ ਮਿਲਦਾ ਮੇਰੇ ਲਈ ਸਭ ਕੁਝ ਫਜ਼ੂਲ ਹੈ। ਜਿਸ ਤਰ੍ਹਾਂ ਸਾਹਿਬ ਤੀਸਰੇ ਪਾਤਸ਼ਾਹ ਜੀ ਦਾ ਫਰਮਾਨ ਹੈ ਨਾ ਕਿ ਉਦੋਂ ਸਤੀ ਪ੍ਰਥਾ ਬਹੁਤ ਹੁੰਦੀ ਸੀ ਮਹਾਰਾਜ ਜੀ ਦੇ ਸਮੇਂ, ਤੇ ਮਹਾਰਾਜ ਜੀ ਨੇ ਬੰਦ ਕਰਵਾਈ ਸੀ। ਤੇ ਹਰਿਦੁਆਰ ਦੇ ਵਿੱਚ ਇੱਕ ਐਸਾ ਘਾਟ ਵੀ ਬਣਾਇਆ ਹੋਇਆ ਮਹਾਰਾਜ ਸਾਹਿਬ ਜੀ ਦੀ ਯਾਦ ਦੇ ਵਿੱਚ ਵੀ, ਉੱਥੇ ਸਤੀ ਹੋਣ ਵਾਸਤੇ ਜਿਹੜੀਆਂ ਔਰਤਾਂ ਆਉਂਦੀਆਂ ਸੀ, ਮਹਾਰਾਜ ਸਾਹਿਬ ਨੇ ਉਹਨਾਂ ਨੂੰ ਬਚਾਇਆ ਸੀ। ਤੇ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਸੀ ਕਿ ਸਤੀਆਂ ਇਹ ਨਾ ਅੱਖੀਆਂ ਜੋ ਮੜਿਆਂ ਲੱਗ ਜਲਨ, ਸਹੀ ਸਤੀਆਂ ਜਾਣੀਐ ਜੇ ਬਿਰਹੇ ਚੋਟ ਮਰਨ। ਤੇ ਵੀ ਅੱਗ 'ਚ ਸੜ ਜਾਣਾ ਆਪਣੀ ਜ਼ਿੰਦਗੀ ਨੂੰ ਜਿਹੜੀ ਬੜੀ ਮੁਸ਼ਕਿਲ ਨਾਲ ਮਿਲੀ ਹੈ, ਇਸ ਤਰ੍ਹਾਂ ਸਾੜ ਦੇਣਾ ਜਿਉਂਦੇ ਜੀ, ਇਹਦੇ ਨਾਲ ਥੋੜ੍ਹੀ ਮੁਕਤੀ ਹੁੰਦੀ ਹੈ। ਅਸਲੀ ਤਾਂ ਉਹ ਹੈ ਵੀ ਤੁਸੀਂ ਬਿਰਹਾ ਦੇ ਵਿੱਚ, ਬਿਰਹਾ ਦੀ ਚੋਟ ਖਾ ਕੇ ਹੋਰ ਪਰਮਾਤਮਾ ਨੂੰ ਯਾਦ ਕਰੋ।
ਤੇ ਇਸ ਤਰ੍ਹਾਂ ਫਿਰ ਇਹਨੂੰ ਅੰਦਰੋਂ ਇਹੀ ਸੀ ਉਪਦੇਸ਼, ਪਹਿਲਾਂ ਮਰਨਾ ਚਾਹੁੰਦੀ ਸੀ ਪਰ ਇਹਨੂੰ ਅੰਦਰੋਂ ਰਿਸ਼ੀਆਂ ਨੇ ਹੌਸਲਾ ਦਿੱਤਾ ਸੀ ਕਿ ਤੇਰੇ ਚੰਗੇ ਦਿਨ ਆਉਣਗੇ। ਇਸ ਕਰਕੇ ਬੜੇ ਬਿਰਹੋਂ ਦੇ ਵਿੱਚ ਸੀ ਤੇ ਇਸਨੇ ਆਪਣੀ ਮਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਕਿਹਾ ਸੀ ਕਿ ਮੇਰੇ ਪਿਤਾ ਨੂੰ ਵੀ ਪਤਾ ਨਾ ਲੱਗੇ ਕੁਝ ਗੱਲਾਂ ਦਾ, ਕਿਉਂਕਿ ਪਿਤਾ ਬੜੇ ਸਟ੍ਰਿਕਟ ਹੁੰਦੇ ਨੇ ਤੇ ਉਹ ਕਈ ਵਾਰ ਨਹੀਂ ਵੀ ਚਾਹੁੰਦੇ। ਤੇ ਉਹਨੇ ਫਿਰ ਥੋੜ੍ਹੇ ਜਿਹੇ ਸੋਲਜਰਸ ਤੇ ਥੋੜ੍ਹੇ ਜਿਹੇ ਪੰਡਿਤ ਲੋਕ, ਵਿਦਵਾਨ ਲੋਕ, ਸਿਆਣੇ ਲੋਕ ਉਸਨੇ ਆਪਣੇ ਨਾਲ ਰੱਖ ਲਏ ਸੀ ਦਮਿਅੰਤੀ ਨੇ ਕਿ ਮੈਂ ਇਹਨਾਂ ਦੇ ਥਰੂ ਮੈਂ ਪਤਾ ਕਰਾਉਣਾ ਆਪਣੇ ਪਤੀ ਦਾ। ਉਸਨੇ ਦਮਿਅੰਤੀ ਨੇ ਕਿਹਾ ਕਿ ਤੁਸੀਂ ਹਰ ਇੱਕ ਰਾਜ ਦੇ ਵਿੱਚ ਜਾਓ ਤੇ ਤੁਸੀਂ ਉੱਥੇ ਜਾ ਕੇ ਨਾ, ਇੱਕ ਦਮਿਅੰਤੀ ਨੇ ਇੱਕ ਸ਼ਲੋਕ ਲਿਖ ਕੇ ਦਿੱਤਾ। ਇਹ ਜਿਹੜੇ ਨਲ ਤੇ ਦਮਿਅੰਤੀ ਸੀ, ਇਹ ਇੱਕ ਪੋਇਟਸ ਵੀ ਸੀ, ਇਹ ਲਿਖਦੇ, ਕਵਿਤਾ ਵੀ ਲਿਖਦੇ ਹੁੰਦੇ ਸੀ। ਤੇ ਉਸਨੇ ਇੱਕ ਸ਼ਲੋਕ ਲਿਖਿਆ, ਉਹਦੇ ਵਿੱਚ ਉਸਨੇ ਉਹਦਾ ਭਾਵ ਇਹ ਸੀ ਕਿ ਨਲ ਬਾਰੇ ਸੀ ਉਸਨੇ ਲਿਖਿਆ, ਨਾਮ ਨਹੀਂ ਲਿਖਿਆ, ਪਰ ਉਸਨੇ ਕਿਹਾ ਕਿ ਤੁਸੀਂ ਇਹ ਗਾਉਂਦੇ ਜਾਇਓ ਹਰ ਇੱਕ ਸਟੇਟ ਦੇ ਵਿੱਚ। ਉਸ 'ਚ ਸੀ ਕਿ ਜੇ ਕਿਸੇ ਦੀ ਪਤਨੀ ਪਤੀਵਰਤਾ ਹੋਵੇ, ਹਰ ਤਰ੍ਹਾਂ ਉਹਦਾ ਸਹਿਯੋਗ ਕਰਦੀ ਹੋਵੇ, ਉਹਦੇ ਨਾਲ ਮਰਨ ਮਾਰਨ ਨੂੰ ਤਿਆਰ ਹੋਵੇ, ਬਹੁਤ ਜ਼ਿਆਦਾ ਡੈਡੀਕੇਟਿਡ ਹੋਵੇ, ਇਹੋ ਜਿਹੀ ਬੇਕਸੂਰ ਪਤਨੀ ਨੂੰ ਕੋਈ ਸੁੱਤੇ ਪਏ ਛੱਡ ਕੇ ਪਤੀ ਕਿਸ ਤਰ੍ਹਾਂ ਜਾ ਸਕਦਾ, ਜਿਹੜਾ ਕਿ ਇਹ ਵੀ ਕਲੇਮ ਕਰਦਾ ਹੋਵੇ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਫਿਰ ਉਹ ਉਸਨੂੰ ਬੇਸਹਾਰਾ ਜੰਗਲ ਦੇ ਵਿੱਚ ਛੱਡ ਕੇ ਇਕੱਲੀ ਨੂੰ ਕਿਵੇਂ ਜਾ ਸਕਦਾ? ਇਹ ਉਸ ਸ਼ਲੋਕ ਦਾ ਭਾਵ ਸੀ। ਤੇ ਉਹ ਗਾਉਂਦੇ, ਉਹ ਕਹਿੰਦੇ ਵੀ ਉਹਦੇ ਮਨ 'ਚ ਸੀ ਕਿ ਇਸ ਚੀਜ਼ ਨੂੰ ਹੋਰ ਤਾਂ ਕੋਈ ਸਮਝ ਹੀ ਨਹੀਂ ਸਕਦਾ, ਸਿਰਫ ਨਲ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਨਾ, ਤੇ ਉਹ ਜ਼ਰੂਰ ਜੇ ਇਹ ਸੁਣੂਗਾ ਤਾਂ ਇਹਦਾ ਜਵਾਬ ਜ਼ਰੂਰ ਮੈਨੂੰ ਭੇਜੂਗਾ। ਤੇ ਉਹ ਫਿਰ ਜਿਹੜੇ ਸਾਰੇ ਲੋਕ ਉਹਨੇ ਭੇਜੇ ਸੀ, ਉਹ ਇਸ ਤਰ੍ਹਾਂ ਹੀ ਅੱਗੇ ਹੁੰਦਾ ਸੀ ਸਾਰੇ ਰਾਜਾਂ 'ਚ, ਸਾਰੇ ਜਿਹੜੇ ਟੋਲੀਆਂ ਹੁੰਦੀਆਂ ਸੀ ਨਾ ਸਾਧੂ ਸੰਤਾਂ ਫਕੀਰਾਂ ਦੀਆਂ, ਪੰਡਤਾਂ ਦੀਆਂ, ਵਿਦਵਾਨਾਂ ਦੀਆਂ, ਉਹ ਜੋ ਮਰਜ਼ੀ ਗਾਉਂਦੇ ਫਿਰਦੇ ਸੀ ਜਾਂ ਜੋ ਕਰਦੇ ਸੀ, ਲੋਕ ਸਗੋਂ ਬੜਾ ਸਤਿਕਾਰ ਕਰਦੇ ਹੁੰਦੇ ਸੀ, ਰਾਜੇ ਮਹਾਰਾਜੇ ਵੀ ਉਹਨਾਂ ਦਾ ਸਤਿਕਾਰ ਕਰਦੇ ਹੁੰਦੇ ਸੀ, ਕੋਈ ਉਹਨਾਂ ਤੇ ਓਬਜੈਕਸ਼ਨ ਨਹੀਂ ਸੀ ਕਰਦਾ। ਤਾਂ ਉਹ ਵੀ ਫਿਰ ਸੰਸਕ੍ਰਿਤ ਦਾ ਸ਼ਲੋਕ ਜਿਹੜਾ ਇਹਨੇ ਦੱਸਿਆ ਸੀ, ਉਹ ਗਾਉਂਦੇ ਹੋਏ ਹਰ ਇੱਕ ਰਾਜ ਦੇ ਵਿੱਚ ਗਏ, ਪਰ ਕਿਸੇ ਨੂੰ ਪਤਾ ਹੀ ਨਹੀਂ ਸੀ ਜਦੋਂ ਕਿਸੇ ਨੇ ਇਹਦਾ ਕੀ ਜਵਾਬ ਦੇਣਾ ਸੀ। ਜਦੋਂ ਉਹ ਅਯੁੱਧਿਆ ਦੇ ਰਾਜੇ ਕੋਲ ਗਏ, ਉੱਥੇ ਜਾ ਕੇ ਵੀ ਉਹਨਾਂ ਨੇ ਇਹੀ ਪਦ ਗਾਇਆ, ਤਾਂ ਨਲ ਨੇ ਸੁਣਿਆ ਤੇ ਨਲ ਨੇ ਉਹਨਾਂ ਨੂੰ ਕਿਹਾ ਵੀ ਇਹਦਾ ਤੁਸੀਂ, ਮੈਂ ਵੀ ਇਹਦੇ ਬਾਰੇ ਕੁਛ ਲਿਖਣਾ ਚਾਹੁੰਦਾ, ਦੋ ਲਾਈਨਾਂ ਤੁਸੀਂ ਇਹ ਲੈ ਕੇ ਜਾਇਓ। ਤੇ ਉਸਨੇ ਉਸ ਦੇ ਜਵਾਬ ਦੇ ਵਿੱਚ ਜਿਹੜਾ ਸ਼ਲੋਕ ਲਿਖਿਆ, ਉਸਦਾ ਭਾਵ ਇਹ ਸੀ ਕਿ ਜਿਹੜਾ ਪਤੀ ਪਤਨੀ ਨੂੰ ਬਹੁਤ ਪਿਆਰ ਕਰਦਾ ਹੋਵੇ, ਉਹ ਪਤਨੀ ਹੀ ਪਤੀਵਰਤਾ ਨਾ ਹੋਵੇ, ਪਤੀ ਵੀ ਪਤਨੀ ਵਰਤਾ ਹੋਵੇ, ਉਹਨੇ ਕਦੇ ਕਿਸੇ ਵੱਲ ਹੋਰ ਦੇਖਿਆ ਵੀ ਨਾ ਹੋਵੇ ਤੇ ਉਹ ਬੜਾ ਸਿੰਸੀਅਰ ਹੋਵੇ ਉਹਦੇ ਪ੍ਰਤੀ। ਉਹ ਇਹੋ ਜਿਹੇ ਹਾਲਾਤ ਦੇ ਵਿੱਚ ਪਤਨੀ ਨੂੰ ਛੱਡ ਕੇ ਜਦੋਂ ਜਾਂਦਾ ਨਾ, ਤਾਂ ਉਹ ਵੀ ਉਹਦਾ ਪਿਆਰ ਹੀ ਹੁੰਦਾ ਤੇ ਉਹਨੇ ਉਹਨੂੰ ਨੁਕਸਾਨ ਨਹੀਂ ਪਹੁੰਚਾਉਣਾ ਹੁੰਦਾ, ਸਗੋਂ ਉਸਦਾ ਕੰਸਰਨ ਹੁੰਦਾ ਕਿ ਜਿਹੜੀ ਮੇਰੀ ਪਤਨੀ ਹੈ ਇਹ ਮੇਰੇ ਨਾਲ ਜੰਗਲਾਂ ਦੇ ਦੁੱਖ ਭੋਗੂਗੀ, ਪਤਾ ਨਹੀਂ ਇਹ ਕਿੰਨੇ ਨਾਜ਼ਾਂ ਪਿਆਰਾਂ 'ਚ ਲਾਡਾਂ 'ਚ ਪਲੀ ਹੋਈ ਹੈ, ਕਿਸ ਤਰ੍ਹਾਂ ਇਹ ਇੱਥੇ ਕੰਡਿਆਂ ਦੇ ਵਿੱਚ ਤੁਰੀ ਫਿਰੂਗੀ। ਤੇ ਇਸ ਕਰਕੇ ਉਹਦੀ ਭਲਾਈ ਵਾਸਤੇ ਉਹ ਜਿਹੜਾ ਉਹਦਾ ਪਤੀ ਸੀ ਉਸ ਨੂੰ ਛੱਡ ਕੇ ਗਿਆ ਹੋਣਾ, ਕਿ ਉਹਦੇ ਮਨ ਵਿੱਚ ਉਦੋਂ ਉਹਦੇ ਲਈ ਪਿਆਰ ਦੀ ਹੱਦ ਸੀ ਉਹ, ਕਿ ਉਹ ਸੋਚ ਨਹੀਂ ਸਕਦਾ ਸੀ ਕਿ ਮੇਰੇ ਨਾਲ ਕਿਸ ਤਰ੍ਹਾਂ ਇਹ ਦੁੱਖ ਝੱਲੇ ਜਦ ਕਿ ਕਸੂਰ ਤਾਂ ਮੇਰਾ। ਤੇ ਇਸ ਕਰਕੇ ਪਤਨੀ ਨੂੰ ਪਤੀ ਬਾਰੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ, ਪਤੀ ਦੀ ਬੇਹੱਦ ਹੀ ਮਜਬੂਰੀ ਹੋਏਗੀ, ਆਊਟ ਆਫ ਲਵ ਉਸਨੇ ਇਹ ਕੀਤਾ ਹੋਣਾ। ਤੇ ਉਹ ਫਿਰ ਜਦੋਂ ਜਵਾਬ ਲੈ ਕੇ ਗਏ ਤਾਂ ਉਹ ਇੱਕਦਮ ਹੈਰਾਨ ਹੋ ਗਈ ਦਮਿਅੰਤੀ ਕਿ ਇਹ ਤਾਂ ਮੇਰੇ ਪਤੀ ਨੇ ਲਿਖਿਆ ਹੈ, ਕਿਉਂਕਿ ਉਹ ਲਿਖਾਈ ਵੀ ਪਛਾਣਦੀ ਸੀ ਤੇ ਉਹ ਸਾਰਾ ਭਾਵ ਵੀ ਸਮਝ ਗਈ ਉਸਦੇ ਮਨ ਦਾ। ਤੇ ਉਹ ਕਹਿੰਦੀ ਕਿ ਤੁਸੀਂ ਦੱਸੋ ਵੀ ਇਹ ਤੁਹਾਨੂੰ ਕਿਸ ਬੰਦੇ ਨੇ ਦਿੱਤਾ ਤੇ ਉਹ ਕਿਸ ਤਰ੍ਹਾਂ ਦਾ ਸੀ। ਉਹ ਕਹਿੰਦੇ ਜੀ ਵੀ ਉਹ ਤਾਂ ਛੋਟੇ ਜਿਹੇ ਕੱਦ ਦਾ ਸੀ, ਕਾਲਾ ਰੰਗ ਸੀ ਉਸਦਾ ਬਿਲਕੁਲ, ਬਾਹਾਂ ਵੀ ਛੋਟੀਆਂ ਛੋਟੀਆਂ ਸੀ, ਐਵੇਂ ਭੱਦਾ ਜਿਹਾ ਲੱਗਦਾ ਸੀ ਦੇਖਣ 'ਚ, ਪਰ ਉਹਦੀ ਜ਼ੁਬਾਨ ਵਿੱਚ ਬੜੀ ਮਿਠਾਸ ਸੀ। ਹੁਣ ਇਹ ਹੋਰ ਵੀ ਪ੍ਰੋਬਲਮ ਹੋ ਗਈ। ਉਹ ਕਹਿੰਦੀ ਦਮਿਅੰਤੀ ਵੀ ਮੇਰਾ ਪਤੀ ਤਾਂ ਇੰਨਾ ਉੱਚਾ ਲੰਮਾ ਸੋਹਣਾ ਸੁਨੱਖਾ ਤੇ ਇੰਨੀ ਪਰਸਨੈਲਿਟੀ ਵਾਲਾ, ਤੇ ਇੱਕ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਪਰ ਚਲੋ ਉਸਨੇ ਫਿਰ ਵੀ ਵੇਟ ਕੀਤੀ, ਉਹਨੂੰ ਪਰਮਾਤਮਾ ਤੇ ਵਿਸ਼ਵਾਸ ਸੀ ਤੇ ਉਹ ਹਰ ਵੇਲੇ ਪਰਮਾਤਮਾ ਨੂੰ ਅਰਦਾਸਾਂ ਕਰਦੀ ਰਹਿੰਦੀ ਤੇ ਸੋਚਦੀ ਸੀ ਵੀ ਕੋਈ ਨਾ ਕੋਈ ਤਾਂ ਕੁੰਡੀ ਹੈ ਵਿੱਚ, ਪਰ ਮੈਨੂੰ ਪਰਮਾਤਮਾ ਜ਼ਰੂਰ ਮਿਲਾਉਣਗੇ, ਮੈਨੂੰ ਆਸ ਰੱਖਣੀ ਚਾਹੀਦੀ ਹੈ। ਤੇ ਫਿਰ ਉਸਨੇ ਇੱਕ ਹੋਰ ਸਕੀਮ ਬਣਾਈ। ਉਸਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਇੱਕ ਉਹਨੇ ਬਣਾਇਆ ਇਨਵੀਟੇਸ਼ਨ ਕਾਰਡ ਆਪਣੇ ਆਪ ਹੀ, ਤੇ ਉਹ ਕਹਿੰਦੀ ਕਿ ਹੁਣ ਤੁਸੀਂ ਹੋਰ ਕਿਸੇ ਰਾਜ ਦੇ ਵਿੱਚ ਨਹੀਂ ਜਾਣਾ, ਸਿਰਫ ਅਯੁੱਧਿਆ ਰਾਜ ਦੇ ਵਿੱਚ ਜਾਇਓ। ਸਿਆਣੇ ਸਿਆਣੇ ਬੰਦਿਆਂ ਨੂੰ ਉਹਨੇ ਬੁਲਾਇਆ ਤੇ ਕਿਹਾ ਕਿ ਉੱਥੇ ਜਾ ਕੇ ਨਾ ਤੁਸੀਂ ਉੱਥੋਂ ਦੇ ਰਾਜੇ ਨੂੰ, ਅਯੁੱਧਿਆ ਦੇ ਰਾਜੇ ਨੂੰ ਆਹ ਇਨਵੀਟੇਸ਼ਨ ਦਿਓ। ਉਸ ਇਨਵੀਟੇਸ਼ਨ ਦੇ ਵਿੱਚ ਲਿਖਿਆ ਹੋਇਆ ਸੀ ਕਿ ਜਿਹੜੀ ਦਮਿਅੰਤੀ ਹੈ ਨਾ, ਰਾਜਕੁਮਾਰੀ ਦਮਿਅੰਤੀ, ਉਸ ਦਾ ਦੁਬਾਰਾ ਸਵੰਬਰ ਹੋ ਰਿਹਾ ਹੈ ਤੇ ਅਯੁੱਧਿਆ ਦੇ ਰਾਜੇ ਨੂੰ ਇਨਵਾਈਟ ਕੀਤਾ ਗਿਆ ਉਸ ਸਵੰਬਰ ਦੇ ਵਿੱਚ, ਤੇ ਵੀ ਹੋਰ ਵੀ ਸਾਰੇ ਰਾਜੇ ਮਹਾਰਾਜੇ ਬੁਲਾਏ ਹੋਏ ਨੇ, ਤੇ ਅਯੁੱਧਿਆ ਦਾ ਰਾਜਾ ਵੀ ਜ਼ਰੂਰ ਆਵੇ, ਪਰ ਇੱਕੋ ਹੀ ਕੰਡੀਸ਼ਨ ਹੈ ਕਿ ਕੱਲ੍ਹ ਨੂੰ ਹੀ ਸਵੰਬਰ ਹੈ, ਸਵੇਰ ਤੱਕ ਜੇ ਕੋਈ ਪਹੁੰਚ ਗਿਆ ਰਾਜਾ ਤਾਂ ਫਿਰ ਉਹ ਸਵੰਬਰ 'ਚ ਸ਼ਾਮਲ ਹੋ ਜਾਊਗਾ, ਨਹੀਂ ਤਾਂ ਫਿਰ ਨਹੀਂ ਹੋ ਸਕੂਗਾ, ਫਿਰ ਐਂਟਰੀ ਨਹੀਂ ਮਿਲਣੀ। ਹੁਣ ਅਯੁੱਧਿਆ ਤੋਂ ਰਾਜ ਬਹੁਤ ਜ਼ਿਆਦਾ ਦੂਰ ਸੀ ਤੇ ਉਦੋਂ ਕੁਛ ਹੋਰ ਤਾਂ ਸਾਧਨ ਹੁੰਦਾ ਨਹੀਂ ਸੀ, ਨਾ ਕਾਰਾਂ ਨਾ ਜਹਾਜ਼ ਨਾ ਕੁਛ ਨਹੀਂ ਸੀ, ਘੋੜਿਆਂ ਤੇ ਹੀ ਜਾਣਾ ਹੁੰਦਾ ਸੀ। ਜਿਹੜਾ ਅਯੁੱਧਿਆ ਦਾ ਰਾਜਾ ਸੀ, ਵੈਸੇ ਤਾਂ ਸਵਿਤਰੀ ਦੇ ਪਿਤਾ ਦਾ ਮਿੱਤਰ ਸੀ, ਉਹ ਬਹੁਤ ਚੰਗਾ ਰਾਜਾ ਸੀ, ਇਹ ਵੀ ਬਹੁਤ ਗੁਣਾਂ ਵਾਲਾ ਸੀ। ਤੇ ਦਮਿਅੰਤੀ ਬਾਰੇ ਸਾਰਿਆਂ ਨੂੰ ਪਤਾ ਸੀ ਕਿ ਦਮਿਅੰਤੀ ਇੰਨੀ ਜ਼ਿਆਦਾ ਸੁੰਦਰ ਕੰਨਿਆ ਹੈ, ਧਰਤੀ ਦੇ ਉੱਤੇ ਹੋਰ ਕੋਈ ਇਹਦੇ ਬਰਾਬਰ ਦੀ ਹੈ ਨਹੀਂ। ਇੱਥੋਂ ਤੱਕ ਕਿ ਦੇਵਤੇ ਵੀ ਉਹਦੇ ਸਵੰਬਰ 'ਚ ਆ ਗਏ ਸੀ, ਪੰਜ ਦੇਵਤੇ ਵੀ ਆਪਾਂ ਜਾਣਦੇ ਹਾਂ ਨਲ ਦਾ ਰੂਪ ਧਾਰ ਕੇ। ਤੇ ਇੰਨੀ ਸੁੰਦਰ ਇਹ ਦਮਿਅੰਤੀ ਵੀ ਜੇ ਉਹਦਾ ਦੁਬਾਰਾ ਸਵੰਬਰ ਹੋ ਰਿਹਾ ਹੈ, ਚਲੋ ਹੋ ਸਕਦਾ ਵੀ ਉਹ ਜਿਹੜਾ ਰਾਜਾ ਨਲ ਸੀ ਉਹ ਕਿਤੇ ਮਰ ਗਿਆ ਹੋਵੇ, ਤਾਂ ਕਰਕੇ ਉਹਦੇ ਪਿਤਾ ਨੇ ਕਿਹਾ ਹੋਵੇ ਦਮਿਅੰਤੀ ਦੇ ਵੀ ਹੁਣ ਤੈਨੂੰ ਇਸ ਤਰ੍ਹਾਂ ਥੋੜ੍ਹੀ ਅਸੀਂ ਬਿਠਾ ਸਕਦੇ ਸਾਰੀ ਉਮਰ, ਤੇ ਸਵੰਬਰ ਕਰ ਰਹੇ ਹੋਣ ਤੇ ਮੈਨੂੰ ਜ਼ਰੂਰ ਜਾਣਾ ਚਾਹੀਦਾ। ਤੇ ਉਹ ਅਯੁੱਧਿਆ ਦੇ ਰਾਜੇ ਦੇ ਅੰਦਰ ਬਹੁਤ ਤੀਬਰ ਇੱਛਾ ਪੈਦਾ ਹੋ ਗਈ ਕਿ ਜੇ ਦਮਿਅੰਤੀ ਮੇਰੀ ਰਾਣੀ ਬਣ ਜੇ ਤਾਂ ਬਹੁਤ ਚੰਗਾ, ਤੇ ਮੈਂ ਸਵੰਬਰ 'ਚ ਪਹੁੰਚਣਾ, ਪਰ ਬੜਾ ਸ਼ਾਰਟ ਨੋਟਿਸ ਹੈ, ਹੁਣ ਮੈਂ ਕੱਲ੍ਹ ਸਵੇਰ ਤੱਕ ਤਾਂ ਉਹਨਾਂ ਨੇ ਐਂਟਰੀ ਲੈਣੀ ਹੈ ਤੇ ਮੈਂ ਕਿਸ ਤਰ੍ਹਾਂ ਪਹੁੰਚੂੰਗਾ ਉੱਥੇ ਇੰਨੀ ਜਲਦੀ। ਫਿਰ ਉਸਨੂੰ ਯਾਦ ਆਇਆ ਕਿ ਨਲ ਨੂੰ ਮੈਂ, ਨਲ ਦਾ ਤਾਂ ਨਾਮ ਉਦੋਂ ਹੋਰ ਉਹਨੇ ਰੱਖਿਆ ਹੋਇਆ ਸੀ ਨਾ, ਤੇ ਵੀ ਉਹ ਜਿਹੜਾ ਮੇਰੇ ਕੋਲ ਨਵਾਂ ਇੱਕ ਸੇਵਕ ਆਇਆ ਸੀ, ਉਹਨੇ ਮੈਨੂੰ ਕਿਹਾ ਸੀ ਕਿ ਮੈਨੂੰ ਘੋੜਿਆਂ ਬਾਰੇ ਬਹੁਤ ਨੌਲੇਜ ਹੈ। ਉਹਨੇ ਉਹਨੂੰ ਬੁਲਾਇਆ ਤੇ ਸਾਰੀ ਗੱਲ ਦੱਸੀ, ਤੇ ਉਹ ਨਲ ਵੀ ਬੜਾ ਹੈਰਾਨ ਹੋਇਆ ਦਮਿਅੰਤੀ ਦਾ ਸਵੰਬਰ ਸੁਣ ਕੇ। ਤੇ ਉਹ ਰਾਜਾ ਪਰ ਉਹ ਬੜਾ ਸਿੰਸੀਅਰ ਸੀ ਰਾਜੇ ਦੇ ਪ੍ਰਤੀ ਵੀ। ਤੇ ਰਾਜੇ ਨੇ ਕਿਹਾ ਕਿ ਹੁਣ ਸਮਾਂ ਹੈ ਕਿ ਤੂੰ ਆਪਣੇ ਗੁਣ ਨੂੰ ਦਿਖਾ, ਵੀ ਹੁਣ ਤੂੰ ਦੱਸ ਕੇ ਕੀ ਮੈਨੂੰ ਤੂੰ ਕੱਲ੍ਹ ਸਵੇਰ ਤੱਕ ਅਰਲੀ ਮਾਰਨਿੰਗ ਕੀ ਤੂੰ ਮੈਨੂੰ ਉੱਥੇ ਪਹੁੰਚਾ ਸਕਦਾ, ਜਿਹੜਾ ਕਿ ਬਹੁਤ ਥਾਊਜ਼ੈਂਡਸ ਆਫ ਮਾਈਲਸ ਦੂਰ ਹੈ, ਘੋੜੇ 'ਤੇ ਤਾਂ ਇਹ ਵੈਸੇ ਇੰਪੋਸੀਬਲ ਹੈ, ਪਰ ਤੂੰ ਦੱਸ ਵੀ ਤੂੰ ਪਹੁੰਚਾ ਸਕਦਾ? ਤੇ ਨਲ ਕਹਿੰਦਾ ਹਾਂਜੀ ਮੈਂ ਜ਼ਰੂਰ ਪਹੁੰਚਾ ਸਕਦਾ ਤੁਹਾਨੂੰ, ਮੈਂ ਤੁਹਾਨੂੰ ਅੱਜ ਸ਼ਾਮ ਨੂੰ ਹੀ ਪਹੁੰਚਾ ਦੂੰਗਾ। ਉਹ ਕਹਿੰਦਾ ਵੀ ਇਹ ਤਾਂ ਬਹੁਤ, ਤੂੰ ਬਹੁਤ ਵੱਡੀ ਗੱਲ ਕੀਤੀ, ਇਹ ਇਸ ਤਰ੍ਹਾਂ ਕਿਵੇਂ ਹੋ ਸਕਦਾ ਵੀ ਤੂੰ ਅੱਜ ਸ਼ਾਮ ਨੂੰ ਵੀ ਘੋੜਿਆਂ 'ਤੇ ਪਹੁੰਚਾ ਦੇ। ਉਹ ਕਹਿੰਦਾ ਨਲ ਵੀ ਤੁਸੀਂ ਮੇਰੇ 'ਤੇ ਭਰੋਸਾ ਰੱਖੋ, ਮੈਂ ਤੁਹਾਨੂੰ ਅੱਜ ਸ਼ਾਮ ਨੂੰ ਹੀ ਪਹੁੰਚਾ ਦੂੰਗਾ। ਤੇ ਫਿਰ ਉਸਨੇ ਨਲ ਨੇ ਘੋੜੇ ਕਹਿੰਦਾ ਤੁਸੀਂ ਤਿਆਰੀ ਕਰੋ। ਰਾਜੇ ਨੇ ਤਿਆਰੀ ਕਰ ਲਈ, ਤਾਂ ਨਲ ਘੋੜੇ ਕੱਢ ਕੇ ਜਿਹੜੇ ਲਿਆਇਆ ਨਾ, ਉਹ ਜਿਸ ਤਰ੍ਹਾਂ ਚਾਰ ਘੋੜੇ ਜਿਵੇਂ ਰੱਥ ਦੇ ਤੇ ਜੁੜੇ ਹੁੰਦੇ ਨੇ, ਚਾਰ ਪੰਜ ਘੋੜੇ ਲੈ ਕੇ ਆਇਆ, ਤਾਂ ਉਹ ਇੰਨੇ ਦੁਬਲੇ ਪਤਲੇ ਤੇ ਹੱਡ ਉਹਨਾਂ ਦੇ ਨਿਕਲੇ ਪਏ। ਤੇ ਉਹ ਜਿਹੜਾ ਰਾਜਾ ਸੀ ਅਯੁੱਧਿਆ ਦਾ, ਕਹਿੰਦਾ ਤੂੰ ਮਜ਼ਾਕ ਕਰ ਰਿਹਾ, ਇਹੋ ਜਿਹੇ ਘੋੜੇ ਕਿਸ ਤਰ੍ਹਾਂ ਪਹੁੰਚਾਉਣਗੇ ਐਡੀ ਦੂਰ, ਇਹ ਤਾਂ ਇਹਨਾਂ 'ਚ ਤਾਂ ਹਿੰਮਤ ਹੀ ਨਹੀਂ, ਤਾਂ ਲੱਗਦਾ ਇੱਥੇ ਤੱਕ ਨਹੀਂ ਜਾ ਸਕਦੇ। ਉਹ ਕਹਿੰਦਾ ਜੀ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ, ਤੁਸੀਂ ਰੱਥ ਵਿੱਚ ਸਵਾਰ ਹੋ। ਤੇ ਉਹ ਰੱਥ ਦੇ ਵਿੱਚ ਬੈਠ ਗਿਆ ਰਾਜਾ, ਤਾਂ ਜਿਹੜੇ ਘੋੜੇ ਸੀ ਉਹਨਾਂ ਨੇ ਜ਼ਮੀਨ ਤੇ ਗੋਡੇ ਲਾ ਲਏ ਆਪਣੇ। ਉਹ ਰਾਜਾ ਕਹਿੰਦਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਇੰਨੇ ਕਮਜ਼ੋਰ ਨੇ, ਇਹਨਾਂ ਕੋਲ ਤਾਂ ਉੱਠਿਆ ਵੀ ਨਹੀਂ ਜਾਂਦਾ, ਤੇ ਤੂੰ ਕਿਸ ਤਰ੍ਹਾਂ ਮੈਨੂੰ ਉਡਾ ਕੇ ਲੈ ਜਾਏਗਾ ਘੋੜਿਆਂ ਨੂੰ ਭਜਾ ਕੇ। ਨਲ ਕਹਿੰਦਾ ਜੀ ਇਹ ਜਿਹੜੇ ਘੋੜੇ ਨੇ ਨਾ, ਇਹ ਵੀ ਡਿਵਾਈਨ ਨੇ, ਇਹਨਾਂ ਨੂੰ ਵੀ ਰੋਜ਼ ਨਾਮ ਸੁਣਾਉਂਦਾ ਮੈਂ, ਤੇ ਇਹ ਨਾ ਧਰਤੀ ਨੂੰ ਨਮਸਕਾਰ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਮੁੜ ਕੇ ਧਰਤੀ ਨੂੰ ਟੱਚ ਨਹੀਂ ਕਰਨਾ, ਇਹ ਜਾ ਕੇ ਬਸ ਇੱਥੋਂ ਚੱਲਣਗੇ ਤੇ ਉਸ ਧਰਤੀ ਤੇ ਜਾ ਕੇ ਉਤਰਨਗੇ, ਤੇ ਹੁਣ ਉੱਡਣਗੇ ਹੀ ਅਸਮਾਨ ਦੇ ਵਿੱਚ, ਤੇ ਤੂੰ ਭਰੋਸਾ ਰੱਖ। ਸੋ ਉਹ ਉਸਨੇ ਘੋੜਿਆਂ ਨੂੰ ਉਡਾ ਲਿਆ, ਤੇ ਥੋੜ੍ਹੀ ਦੇਰ ਦੇ ਵਿੱਚ ਹੀ ਐਸੀ ਉਹ ਜਦੋਂ ਰੱਥ ਦੇ ਵਿੱਚ ਬੈਠਾ ਸੀ, ਇੰਨੀ ਤੇਜ਼ ਸਪੀਡ ਸੀਗੀ, ਰਾਜੇ ਦਾ ਜਿਹੜਾ ਇੱਕ ਉਹ ਬਸਤਰ ਲਿਆ ਹੁੰਦਾ ਨਾ ਮੋਢੇ ਦੇ ਉੱਤੇ ਸਿਲਕ ਦਾ, ਤੇ ਉਹ ਉੱਡ ਗਿਆ ਉਸਦਾ। ਤੇ ਉਹਨੇ ਕਿਹਾ ਵੀ ਇੱਕਦਮ ਇੱਕ ਮਿੰਟ ਰੋਕੀ ਰੱਥ, ਤੇ ਮੇਰਾ ਬਸਤਰ ਉੱਡ ਗਿਆ। ਤੇ ਨਲ ਕਹਿੰਦਾ ਕਿ ਆਪਾਂ ਤਾਂ ਇੰਨੇ ਚਿਰ ਦੇ ਵਿੱਚ ਹੀ ਆਪਾਂ ਤਾਂ ਪਤਾ ਨਹੀਂ ਕਿੰਨੇ ਕੁ ਸੈਂਕੜੇ ਮੀਲ ਲੰਘ ਵੀ ਆਏ, ਹਵਾ ਦੀ ਸਪੀਡ ਨਾਲ ਘੋੜੇ ਚੱਲ ਰਹੇ ਨੇ, ਵੀ ਹੁਣ ਤੂੰ ਨਾ ਰੋਕ ਤੇ ਆਪਾਂ ਟਾਈਮ ਸਿਰ ਪਹੁੰਚੀਏ। ਉੱਥੇ ਪਹੁੰਚ ਗਏ ਜੀ ਉਹ ਦਮਿਅੰਤੀ ਦੇ ਜਾ ਕੇ ਤੇ ਉਹ ਉਤਰੇ ਜਦੋਂ ਰਾਤ ਨੂੰ ਜਾ ਕੇ ਬੜਾ ਸਵਾਗਤ ਕੀਤਾ। ਉਹ ਰਾਜਾ ਹੈਰਾਨ ਹੋ ਗਿਆ, ਦਮਿਅੰਤੀ ਦਾ ਫਾਦਰ, ਵੀ ਇਹ ਅਚਾਨਕ ਕਿਸ ਤਰ੍ਹਾਂ ਆ ਗਿਆ, ਹਾਲਾਂਕਿ ਮਿੱਤਰ ਰਾਜਾ ਹੈ, ਪਰ ਉਸਨੇ ਸਵਾਗਤ ਕੀਤਾ ਬਹੁਤ। ਤੇ ਉਹ ਰਾਜੇ ਨੇ ਦੇਖਿਆ ਵੀ ਨਾ ਤਾਂ ਇੱਥੇ ਕੋਈ ਸਵੰਬਰ ਦੀ ਤਿਆਰੀ ਲੱਗਦੀ ਹੈ, ਨਾ ਕੁਛ ਵੀ ਨਹੀਂ ਲੱਗਿਆ ਹੋਇਆ, ਟੈਂਟ ਵਗੈਰਾ ਕੁਛ ਵੀ। ਤੇ ਫਿਰ ਉਹ ਪਰ ਸਿਆਣਾ ਬਹੁਤ ਸੀ ਤੇ ਦਮਿਅੰਤੀ ਦੇ ਪਿਤਾ ਨੇ ਪੁੱਛਿਆ ਜੀ ਤੁਸੀਂ ਕਿਸ ਤਰ੍ਹਾਂ ਕਿਰਪਾ ਕੀਤੀ, ਤੁਸੀਂ ਕਿਵੇਂ ਆ ਗਏ ਅਚਾਨਕ ਹੀ? ਤੇ ਉਹ ਕਹਿੰਦਾ ਵੀ ਵੈਸੇ ਹੀ ਚਲੋ ਮੈਂ ਤਾਂ ਜਾ ਰਿਹਾ ਸੀ ਕਿਤੇ ਤੇ ਮੈਂ ਕਿਹਾ ਮੈਂ ਆਪਣੇ ਮਿੱਤਰ ਨੂੰ ਮਿਲ ਚੱਲਾਂ। ਉਹਨਾਂ ਨੇ ਉਤਾਰਾ ਕਰਾਇਆ ਬੜੇ ਸੋਹਣੇ ਮਹਿਲ 'ਚ ਤੇ ਵੀ ਚਲੋ ਇੱਥੇ ਤੁਸੀਂ ਵਿਸ਼ਰਾਮ ਕਰੋ ਤੇ ਖਾਣਾ ਵਗੈਰਾ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਵਾ ਕੇ ਭੇਜੇ। ਦਮਿਅੰਤੀ ਨੇ ਆਪਣੀ ਜਿਹੜੀ ਇੱਕ ਬਹੁਤ ਦਾਸੀ ਉਸਦੀ ਬੜੀ ਸਿੰਸੀਅਰ ਤੇ ਸਿਆਣੀ ਸੀ, ਉਸਨੂੰ ਭੇਜਿਆ ਕਿ ਤੂੰ ਜਾ ਕੇ ਨਾ ਜਿਹੜਾ ਉਹਦੇ ਨਾਲ ਉਹ ਆਇਆ ਜਿਹੜਾ ਨਲ ਸੀ, ਰਾਜਾ ਨਲ ਸੀ, ਜਿਹਦੇ ਬਾਰੇ ਉਹਨੇ ਵੀ ਦਾਸੀ ਨੇ ਵੀ ਦੱਸਿਆ ਵੀ ਇਸ ਤਰ੍ਹਾਂ ਉਹ ਛੋਟੇ ਕੱਦ ਦਾ, ਕਾਲੇ ਰੰਗ ਦਾ, ਤੇ ਕਹਿੰਦੀ ਵੀ ਉਸਨੂੰ ਜਾ ਕੇ ਨਾ ਤੂੰ ਰਾਸ਼ਨ ਦੇ, ਉਹਨੂੰ ਪੱਕਿਆ ਹੋਇਆ ਭੋਜਨ ਨਾ ਦੇ ਤੇ ਆਹ ਸਾਰਾ ਹੀ ਤਰ੍ਹਾਂ ਦੇ ਪਦਾਰਥ ਲੈ ਜਾ ਤੇ ਉਹਨੂੰ ਕਹਿ ਜੀ ਲਓ ਤੁਸੀਂ ਨਾ ਆਪਣੇ ਤਰੀਕੇ ਨਾਲ ਆਪਣਾ ਬਣਾ ਕੇ ਛਕ ਲਓ, ਤੇ ਆਬਜ਼ਰਵ ਕਰੀਂ ਵੀ ਉਹ ਕੀ ਕਰਦਾ। ਕਿਉਂਕਿ ਦਮਿਅੰਤੀ ਨੂੰ ਪਤਾ ਸੀ ਕਿ ਰਾਜਾ ਨਲ ਖਾਣੇ ਵੀ ਪਕਾ ਲੈਂਦਾ ਤੇ ਜਲ ਦੇਵਤਾ ਤੇ ਅਗਨੀ ਦੇਵਤਾ ਉਹਦੇ ਫਰੈਂਡ ਨੇ, ਉਹਨੂੰ ਲੋੜ ਹੀ ਨਹੀਂ ਪੈਂਦੀ ਜਲ ਤੇ ਅਗਨੀ ਦੀ, ਤੇ ਉਹ ਆਪਣੇ ਆਪ ਹੀ ਉਹਦੇ ਕੋਲ ਹਾਜ਼ਰ ਹੋ ਜਾਂਦੇ ਨੇ। ਕਹਿੰਦੀ ਤੂੰ ਬਰਤਨ ਵੀ ਦੇ ਆਈ ਖਾਣਾ ਪਕਾਉਣ ਵਾਸਤੇ, ਸਾਰਾ ਰਾਸ਼ਨ ਵੀ ਦੇ ਆਈ, ਪਰ ਤੂੰ ਨਾ ਤਾਂ ਅੱਗ ਬਾਲਣ ਵਾਸਤੇ ਕੁਛ ਦੇ ਕੇ ਆਈ ਤੇ ਨਾ ਤੂੰ ਪਾਣੀ ਦੇ ਕੇ ਆਈ, ਫਿਰ ਦੇਖਦੇ ਹਾਂ ਵੀ ਕੀ ਹੁੰਦਾ, ਧਿਆਨ ਨਾਲ ਦੇਖੀ। ਉਹ ਦਾਸੀ ਆ ਕੇ ਕਹਿੰਦੀ ਜੀ ਉਸਨੇ ਤਾਂ ਖਾਣਾ ਬਣਾ ਲਿਆ, ਪਤਾ ਨਹੀਂ ਆਪਣੇ ਆਪ ਕਿੱਥੋਂ ਜਲ ਭਰ ਗਿਆ ਬਰਤਨਾਂ ਦੇ ਵਿੱਚ, ਆਪਣੇ ਆਪ ਅੱਗ ਜਲ ਪਈ। ਉਹਨੂੰ ਪੱਕਾ ਪਤਾ ਲੱਗਿਆ ਦਮਿਅੰਤੀ ਨੂੰ ਕਿ ਇਹ ਤਾਂ ਨਲ ਹੀ ਹੈ। ਫਿਰ ਵੀ ਉਸਨੇ ਦੁਬਾਰਾ ਫਿਰ ਟੈਸਟ ਕਰਨ ਦੀ ਖਾਤਰ ਅਗਲੀ ਵਾਰੀ ਉਸਨੇ ਕਿਹਾ ਵੀ ਹੁਣ ਇੱਕ ਗੇੜਾ ਹੋਰ ਲਾ। ਜਿਹੜੇ ਉਹਦੇ ਬੱਚੇ ਸੀ ਛੋਟੇ ਛੋਟੇ, ਇੱਕ ਰਾਜਕੁਮਾਰ ਸੀ ਇੱਕ ਰਾਜਕੁਮਾਰੀ ਸੀ, ਉਹਨਾਂ ਨੂੰ ਭੇਜਿਆ। ਉਹ ਬੱਚੇ ਜਦੋਂ ਗਏ, ਉਹ ਜਿਹੜਾ ਨਲ ਸੀ ਨਾ, ਉਹਨਾਂ ਨੂੰ ਇੱਕਦਮ ਆਪਣੇ ਬੱਚਿਆਂ ਨੂੰ ਇੰਨੀ ਦੇਰ ਬਾਅਦ ਦੇਖਿਆ ਤੇ ਉਹ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਿਆ। ਉਹ ਬੱਚਿਆਂ ਨੂੰ ਜੱਫੀ 'ਚ ਲੈ ਕੇ ਬਹੁਤ ਰੋਇਆ ਫੁੱਟ ਫੁੱਟ ਕੇ। ਤੇ ਉਹ ਜਿਹੜੀ ਦਾਸੀ ਸੀ ਉਹਨੇ ਇਹ ਵੀ ਆ ਕੇ ਦੱਸਿਆ, ਤਾਂ ਉਹਨੂੰ ਪੱਕਾ ਪਤਾ ਲੱਗ ਗਿਆ ਕਿ ਇਹ ਨਲ ਹੀ ਹੈ। ਤੇ ਫਿਰ ਉਸਨੇ ਆਪਣੇ ਫਾਦਰ ਨੂੰ ਦੱਸਤਾ ਦਮਿਅੰਤੀ ਨੇ ਕਿ ਇਹ ਮੇਰਾ ਪਤੀ ਹੈ ਨਲ। ਤੇ ਉਹ ਕੋਈ ਵੀ ਮੰਨੇ ਨਾ ਵੀ ਇਹਦੀ ਕਿਸ ਤਰ੍ਹਾਂ ਦੀ ਸ਼ਕਲ ਹੈ, ਕਿਸ ਤਰ੍ਹਾਂ ਹੋ ਸਕਦਾ। ਪਰ ਫਿਰ ਨਲ ਨੂੰ ਵੀ ਯਾਦ ਆਇਆ ਕਿ ਜਦੋਂ ਜਿਹੜਾ ਕਾਲਕੂਟ ਸਰਪ ਸੀ ਨਾ, ਉਸਨੇ ਉਹਨੂੰ ਛੋਟਾ ਜਿਹਾ ਕੱਪੜਾ ਦਿੱਤਾ ਸੀ ਤੇ ਉਹਨੇ ਕਿਹਾ ਸੀ ਕਿ ਜਦੋਂ ਤੂੰ ਆਪਣੀ ਓਰੀਜਨਲ ਫਾਰਮ ਦੇ ਵਿੱਚ ਆਉਣ ਲੱਗੇ ਨਾ, ਆਉਣਾ ਚਾਹੇ ਤਾਂ ਤੂੰ ਇਸ ਕੱਪੜੇ ਨੂੰ ਟੱਚ ਕਰੀਂ ਆਪਣੇ ਸਰੀਰ ਨਾਲ ਤੇ ਤੂੰ ਅਸਲੀ ਰੂਪ ਦੇ ਵਿੱਚ ਆ ਜਾਏਗਾ। ਉੱਧਰੋਂ ਤਾਂ ਜਿਹੜਾ ਕਲਯੁੱਗ ਸੀ ਉਹ ਇੰਨਾ ਸੜ ਰਿਹਾ ਸੀ ਅੱਗ ਨਾਲ ਵੀ ਉਹਦਾ ਬੁਰਾ ਹਾਲ ਹੋ ਗਿਆ ਸੀ, ਉਹਦੇ ਅੰਦਰ ਰਹਿ ਨਹੀਂ ਸਕਿਆ, ਕਲਯੁੱਗ ਉਹਨੂੰ ਛੱਡ ਗਿਆ। ਤੇ ਫਿਰ ਉਸਨੇ ਆਪਣੇ ਆਪ ਨੂੰ ਟੱਚ ਕੀਤਾ ਉਹ ਬਸਤਰ ਤੇ ਉਹ ਉਹਦਾ ਅਸਲੀ ਰੂਪ ਦੇ ਵਿੱਚ ਨਲ ਆ ਗਿਆ।
ਫਿਰ ਸਾਰੇ ਬਹੁਤ ਖੁਸ਼ੀਆਂ ਹੋਈਆਂ ਅਤੇ ਸਾਰੇ ਇਕੱਠੇ ਹੋ ਗਏ। ਫਿਰ ਇਸ ਰਾਜੇ ਨੇ ਵੀ ਆਪਣੀਆਂ ਫੌਜਾਂ ਭੇਜੀਆਂ ਅਤੇ ਨਲ ਨੇ ਜਾ ਕੇ ਆਪਣਾ ਰਾਜ ਭਾਗ ਦੁਬਾਰਾ ਜਿੱਤਿਆ। ਫਿਰ ਉਹ ਜਿਹੜਾ ਉਹਦਾ ਕਜ਼ਨ ਸੀ, ਉਹ ਆਪ ਹੀ ਬਹੁਤ ਸ਼ਰਮਿੰਦਾ ਸੀ। ਉਹ ਕਹਿੰਦਾ ਕਿ ਕਿਉਂਕਿ ਉਹਦੇ ਅੰਦਰ ਵੀ ਤਾਂ ਕਲਯੁੱਗ ਨੇ ਪ੍ਰਵੇਸ਼ ਕੀਤਾ ਸੀ। ਉਹ ਕਹਿੰਦਾ ਕਿ ਵੀ ਹੁਣ ਮੇਰੀ ਵਾਰੀ ਹੈ ਦੇਸ਼ ਨਿਕਾਲਾ, ਮੈਨੂੰ ਤੁਸੀਂ ਦਓਗੇ ਹੀ, ਕਿਉਂਕਿ ਮੈਂ ਇੰਨਾ ਬੁਰਾ ਵਰਤਾਓ ਕੀਤਾ। ਪਰ ਰਾਜਾ ਨਲ ਨੇ ਕਿਹਾ ਕਿ ਨਹੀਂ, ਤੈਨੂੰ ਅਸੀਂ ਅੱਧਾ ਰਾਜ ਦਿੰਦੇ ਹਾਂ, ਤੂੰ ਵੀ ਇੱਥੇ ਹੀ ਰਹਿ। ਫਿਰ ਸਾਰੀ ਪਰਜਾ ਨੇ ਵੀ ਬਹੁਤ ਖੁਸ਼ੀਆਂ ਮਨਾਈਆਂ। ਅਤੇ ਕਿੰਨਾ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਕੋਈ ਆਪਣੇ ਧਰਮ ਦੇ ਉੱਤੇ ਕਾਇਮ ਰਹੇ, ਬਾਕੀ ਸਾਰੀਆਂ ਚੀਜ਼ਾਂ ਮਟੀਰੀਅਲ ਪੋਜੈਸ਼ਨਸ ਤਾਂ ਆਉਣੀਆਂ ਜਾਣੀਆਂ ਹੁੰਦੀਆਂ ਨੇ, ਪਰ ਜੇ ਕੋਈ ਆਪਣੇ ਜਤ ਸੱਤ 'ਤੇ, ਆਪਣੇ ਧਰਮ 'ਤੇ ਕਾਇਮ ਰਹੇ ਅਤੇ ਪਰਮਾਤਮਾ ਨੂੰ ਯਾਦ ਰੱਖੇ, ਤਾਂ ਜਿਹੜੇ ਮਾੜੇ ਸਮੇਂ ਨੇ ਉਹ ਵੀ ਟਲ ਜਾਂਦੇ ਨੇ ਅਤੇ ਬੰਦਾ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਅਟਲ ਅਵਿਨਾਸ਼ੀ ਪਦਵੀ ਨੂੰ ਪ੍ਰਾਪਤ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।